ਤੁਸੀਂ ਦੇਖ ਰਹੇ ਹੋ saanjh TV news portal.
Phillaur ਨਜ਼ਦੀਕ ਪਿੰਡ ਕਤਪਾਲੋ ਵਿਖੇ ਲੋਕਾਂ ਨੂੰ 5 ਦਿਨਾਂ ਤੋਂ ਪਾਣੀ ਨਹੀਂ ਮਿਲ ਰਿਹਾ, ਜਿਸ ਕਰਕੇ ਪਿੰਡ ਦੇ ਲੋਕਾਂ ਨੇ ਸਰਪੰਚ ਖਿਲਾਫ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਜੋ ਸਰਪੰਚ ਸੁਰਿੰਦਰਪਾਲ ਬਣਿਆ ਹੈ, ਪਿਛਲੇ 5 ਸਾਲ ਵੀ ਇਸ ਪਿੰਡ ਦਾ ਸਰਪੰਚ ਸੀ ਤੇ ਪਿਛਲੇ 6 ਮਹੀਨੇ ਤੋਂ ਇਸਨੇ ਪਾਣੀ ਦਾ ਬਿੱਲ ਨਹੀਂ ਇਕੱਠਾ ਕੀਤਾ, ਜਿਸ ਕਰਕੇ ਬਿਜਲੀ ਬੋਰਡ ਨੇ ਪਾਣੀ ਦੀ ਟੈਂਕੀ ਦਾ ਕਨੈਕਸ਼ਨ ਕੱਟ ਦਿੱਤਾ ਹੈ ਅਤੇ ਉਹ 5 ਦਿਨਾਂ ਤੋਂ ਪਾਣੀ ਤੋਂ ਪਿਆਸੇ ਫਿਰ ਰਹੇ ਹਨ। ਪਿੰਡ ਵਿੱਚ ਪਾਣੀ ਬਿਨਾਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਹਨ, ਪਿੰਡ ਵਾਸੀਆਂ ਨੂੰ ਵਿਆਹ ਵਾਲੇ ਘਰ ਵੱਲੋਂ ਲਿਆਂਦੀ ਗਈ ਪਾਣੀ ਦੇ ਟੈਂਕਰ 'ਚੋਂ ਪਾਣੀ ਭਰਨਾ ਪੈ ਰਿਹਾ ਹੈ।
ਭਾਜੀ, ਮੇਰਾ ਨਾਮ ਸੋਨਿਕਾ ਰਾਣੀ ਆ। ਅਸੀਂ ਪਿੰਡ ਕਤਪਾਲੋਂ ਦੇ ਵਾਸੀ ਆ ਤੇ ਭਾਜੀ, ਸਾਡੇ ਪਿੰਡ ਵਿੱਚ 3-4 ਦਿਨ ਤੋਂ ਪਾਣੀ ਦੀ ਕਾਫੀ ਸਮੱਸਿਆ ਚੱਲ ਰਹੀ ਆ। ਕਾਫੀ ਸਮੱਸਿਆ ਚੱਲ ਰਹੀ ਆ, ਜੋ ਕਿ ਸਾਡੇ ਪਿੰਡ ਵਿੱਚ ਗੁਆਂਢ ਵਿੱਚ ਵਿਆਹ ਆ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਆ ਰਹੀ ਆ ਤੇ ਉਹ ਗੁਆਂਢੀਆਂ ਤੋਂ ਟੈਂਕ ਭਰ ਕੇ ਲੈ ਕੇ ਆ ਰਹੇ ਆ। ਤੇ ਦੂਸਰੀ ਪ੍ਰੋਬਲਮ ਇਹ ਆ ਵੀ ਇਹ ਟੈਂਕ ਸਿਰਫ ਵਿਆਹ ਵਾਸਤੇ ਆਇਆ ਹੋਇਆ, ਅਸੀਂ ਤਾਂ ਸਿਰਫ ਗੁਆਂਢੀਆਂ ਦੇ ਘਰਾਂ ਦੇ ਨਲਕਿਆਂ ਤੋਂ ਜਾਂ ਦੂਰੋਂ ਬਾਲਟੀਆਂ ਚੱਕ ਕੇ ਲੈ ਕੇ ਆ ਰਹੇ ਆ। ਤੇ ਸਾਡੇ ਪਿੰਡ ਵਿੱਚ ਬਹੁਤ ਭਾਜੀ ਸਮੱਸਿਆ ਆ, ਜੋ ਕਿ ਸਾਡੇ ਪਿੰਡ ਵਿੱਚ ਵਿਆਹ ਸੀ, ਅਸੀਂ ਮਤਲਬ ਕਿ ਪਾਣੀ ਦੀ ਸਮੱਸਿਆ ਤੋਂ ਵਿਆਹ ਤੇ ਵੀ ਟਾਈਮ ਸਿਰ ਨਹੀਂ ਪਹੁੰਚ ਸਕੇ। ਅਸੀਂ ਇਹੀ ਕਹਿਣਾ ਚਾਹ ਰਹੇ ਹਾਂ ਵੀ ਜਦੋਂ ਮਤਲਬ ਇੱਕ ਮਹੀਨੇ ਦਾ ਬਿੱਲ ਨਹੀਂ ਹੋਇਆ, ਦੋ ਦਾ ਨਹੀਂ ਹੋਇਆ, ਵੀ ਇੰਨੀ ਪ੍ਰੋਬਲਮ ਇੱਕ ਯਕਦਮ ਕਿਉਂ ਇੱਦਾਂ ਆ ਰਹੀ ਆ? ਉਦੋਂ ਕਿਸੇ ਨੇ ਕਿਉਂ ਨਹੀਂ ਇਸ ਬਾਰੇ ਗੌਰ ਕੀਤੀ ਵੀ ਅਸੀਂ ਬਿੱਲ ਟਾਈਮ ਨਾਲ ਲਈਏ ਤੇ ਬਾਕੀ ਲੋਕ।
ਸਾਡਾ ਜਿਹੜਾ ਪਿੰਡ ਕਤਪਾਲੋਂ ਆ, ਉਹਦੇ ਜਿਹੜੀ ਸਮੁੱਚੀ ਪੰਚਾਇਤ ਆ, ਉਹ ਸਾਡੇ ਪਿੰਡ ਨੂੰ ਪਾਣੀ ਦੀ ਜਿਹੜੀ ਸਹੂਲਤ ਆ ਉਹ ਦੇਣ ਤੋਂ ਬਿਲਕੁਲ ਬਿਲਕੁਲ ਵੀ ਅਸੀਂ ਉਹਨੂੰ ਨਕਾਰਦੇ ਹਾਂ ਕਿ ਉਹ ਸਾਨੂੰ ਸਹੂਲਤ ਦੇਣ ਦੇ ਕਾਬਿਲ ਨਹੀਂ ਹੈ, ਜੇ ਯੋਗ ਨਹੀਂ ਹੈਗੇ। ਸਾਨੂੰ ਅੱਜ 5 ਦਿਨ ਹੋ ਗਏ ਲਗਾਤਾਰ ਨਾ ਸਾਡੇ ਪਿੰਡ ਦੇ ਵਿੱਚ ਪਾਣੀ ਆ ਰਿਹਾ। ਲੋਕਾਂ ਨੂੰ ਇੱਕ ਦੂਜੇ ਦੇ ਘਰਾਂ ਦੇ ਵਿੱਚੋਂ ਨਲਕਿਆਂ ਤੋਂ ਜਾ ਕੇ ਬਾਲਟੀਆਂ ਚੱਕ ਕੇ ਪਾਣੀ ਲੈ ਕੇ ਆਉਣਾ ਪੈ ਰਿਹਾ। ਬੱਚਿਆਂ ਨੂੰ ਸਕੂਲੇ ਜਾਣ ਦੀ ਰੋਜ਼ ਪ੍ਰੋਬਲਮ ਆਉਂਦੀ ਆ ਸਾਨੂੰ। ਅਸੀਂ ਲਗਾਤਾਰ ਇਹਦੀ ਸਮੱਸਿਆ ਦਾ ਇਹ ਸਮੱਸਿਆ ਦਾ ਸਾਹਮਣਾ ਕਰਦੇ ਹਾਂ। ਜਦੋਂ ਇਸ ਬਾਰੇ ਗੱਲ ਕੀਤੀ ਗਈ ਤਾਂ ਸਾਨੂੰ ਇਹ ਪੱਖ ਸਾਡੇ ਅੱਗੇ ਰੱਖਿਆ ਗਿਆ ਕਿ ਕੁਝ ਲੋਕਾਂ ਦੇ ਜਿਹੜੇ ਬਿੱਲ ਆ ਉਹ ਪੈਂਡਿੰਗ ਆ। ਸੋ ਅਗਰ ਲੋਕਾਂ ਦੇ ਬਿੱਲ ਪੈਂਡਿੰਗ ਆ ਤਾਂ ਉਹ ਲੈਣ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਆ? ਉਹ ਪੰਚਾਇਤ ਦੀ ਬਣਦੀ ਆ। ਸੋ ਜਿਹੜੀ ਨਵੀਂ ਚੁਣੀ ਗਈ ਪੰਚਾਇਤ ਆ, ਸਾਡਾ ਇੱਕ ਸਵਾਲ ਹੋਰ ਵੀ ਆ, ਨਵੀਂ ਚੁਣੀ ਗਈ ਪੰਚਾਇਤ ਆ, ਜਿਹੜੀ ਪੰਚਾਇਤ ਦੇ ਵਿੱਚ ਕੋਈ ਇੱਕ ਬੰਦਾ ਵੀ ਕੁਆਲੀਫਾਈਡ ਨਹੀਂ ਹੈਗਾ, ਕੋਈ ਇੱਕ ਬੰਦਾ ਵੀ ਪਲੱਸ 2 ਨਹੀਂ ਹੈਗਾ। ਸੋ ਅਸੀਂ ਉਹਨਾਂ ਤੋਂ ਆਸ ਹੀ ਨਹੀਂ ਕਰ ਸਕਦੇ ਕਿ ਉਹ ਸਾਡੇ ਪਿੰਡ ਦਾ ਕੋਈ ਵਿਕਾਸ ਕਰ ਸਕਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਪਿੰਡ ਦੇ ਵਿੱਚ ਕੋਈ ਐਡਾ ਯੋਗ ਪੰਚ ਸਰਪੰਚ ਹੈ ਹੀ ਨਹੀਂ ਜਿਹਦੇ ਨਾਲ ਅਸੀਂ ਗੱਲ ਕਰ ਸਕੀਏ। ਉਹਨਾਂ ਦਾ ਇੱਕੋ ਇੱਕ ਸਾਡੇ ਅੱਗੇ ਫੈਕਟ ਰੱਖ ਦਿੰਦੇ ਕਿ ਜਿਹੜਾ ਪਾਣੀ ਦਾ ਬਿੱਲ ਹੈ ਉਹ ਤੁਹਾਡਾ ਜਮ੍ਹਾਂ ਆ। ਉਹ ਪਾਣੀ ਲੈਣ ਦੀ, ਬਿੱਲ ਲੈਣ ਦੀ ਜ਼ਿੰਮੇਵਾਰੀ ਸਾਡੀ ਨਹੀਂ ਆ। ਉਹ ਜ਼ਿੰਮੇਵਾਰੀ ਲੈਣ ਦੀ, ਪਾਣੀ ਦਾ ਬਿੱਲ ਜਿਹੜਾ ਲੈਣਾ ਆ, ਉਹਦੀ ਜ਼ਿੰਮੇਵਾਰੀ ਸਮੁੱਚੀ ਪੰਚਾਇਤ ਦੀ ਬਣਦੀ ਆ, ਨਾ ਕਿ ਆਮ ਲੋਕਾਂ ਦੀ। ਪਰ ਪ੍ਰੋਬਲਮ ਦਾ ਜਿਹੜੀ ਸਾਹਮਣਾ ਉਹ ਆਮ ਲੋਕ ਕਰ ਰਹੇ ਆ।
ਜਦੋਂ ਸਰਪੰਚ ਸੁਰਿੰਦਰਪਾਲ ਨਾਲ ਇਸ ਸੰਬੰਧੀ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਜੂਨ ਮਹੀਨੇ ਵਿੱਚ ਪੰਚਾਇਤੀ ਇਲੈਕਸ਼ਨ ਹੋਣ ਦੀ ਚਰਚਾ ਸੀ, ਜਿਸ ਕਰਕੇ ਉਹ ਪਾਣੀ ਦਾ ਬਿੱਲ ਨਹੀਂ ਲੈ ਸਕੇ ਤੇ ਜਲਦ ਹੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਭਾਜੀ, ਇਸ ਤਰ੍ਹਾਂ ਲੋਕਾਂ ਵੱਲ ਮੈਂ ਸਰਪੰਚ ਸੁਰਿੰਦਰਪਾਲ, ਪਿੰਡ ਕਤਪਾਲੋਂ।
ਕੀ ਨਾਮ ਤੁਹਾਡਾ?
ਕਿਉਂਕਿ ਇਲੈਕਸ਼ਨ ਜਿਹੜੇ ਸੀਗੇ ਜੂਨ ਜੁਲਾਈ ਦੇ ਵਿੱਚ ਰੌਲਾ ਪੈ ਗਿਆ ਸੀ, ਇਲੈਕਸ਼ਨ ਹੋਣਾ, ਇਲੈਕਸ਼ਨ ਹੋਣਾ ਨਾ। ਜਿੱਦਾਂ ਜਿੱਦਾਂ ਇਲੈਕਸ਼ਨ ਲੇਟ ਹੋਈ ਗਿਆ, ਲੋਕਾਂ ਨੇ ਬਿੱਲ ਜਿਹੜੇ ਸੀ ਆਪਣੇ ਰੋਕਣੇ ਸ਼ੁਰੂ ਕਰ ਦਿੱਤੇ। ਹੁਣ ਲੋਕਾਂ ਵੱਲ ਤਕਰੀਬਨ 2 ਕੁ ਲੱਖ ਰੁਪਇਆ ਪੈਂਡਿੰਗ ਆ ਕਿ ਸਾਡਾ ਬਿੱਲ ਸਾਰਾ 1,30,000 ਰੁਪਇਆ ਟੂਟੀ ਦਾ। ਉਹ ਜਦੋਂ ਲੋਕ ਇਕੱਠਾ ਕਰਕੇ ਦੇ ਦੇਣਗੇ ਜਾਂ ਆਪਣੇ ਆਪਰੇਟਰ ਜਿਹੜਾ ਇਕੱਠਾ ਕਰਦਾ ਹੈ ਪੈਸੇ ਉਹਨੂੰ ਫੜਾ ਲੈਣ ਤਾਂ ਬਿੱਲ ਤਰ ਜੂਗਾ।
ਤੇ
ਉਹ ਭਾਜੀ ਉਹਦਾ ਹੀ ਹੱਲ ਜਿਹੜਾ ਪਾਈਪਲਾਈਨ ਜਿਹੜੀ ਸੀਗੀ ਹਜੇ ਵਿੱਚ ਅਧੂਰੀ ਪਈ ਆ, ਜਦੋਂ ਉਹ ਪੂਰੀ ਹੋ ਗਈ ਉਹਦੀ ਹੁਣ ਗ੍ਰਾਂਟ ਲਵਾਂਗੇ, ਪਹਿਲ ਦੇ ਆਧਾਰ 'ਤੇ ਉਹੀ ਕੰਮ ਹੋਣਾ ਤੇ ਆਪੇ ਹੱਲ।
ਹਾਂ,
ਉਹਦਾ ਹਜੇ ਭਾਜੀ ਹਿਸਾਬ ਕਿਤਾਬ ਨਹੀਂ ਹੋਇਆ ਕਿਉਂਕਿ ਉਹ ਪੈਂਡਿੰਗ ਸੀਗਾ ਇੱਦਾਂ ਹਜੇ। ਉਹਦਾ ਕੋਈ ਜੇਈ ਸਾਹਿਬ ਨੇ ਕੋਈ ਮਿਣਤੀ ਨਹੀਂ, ਉਹਦਾ ਹਜੇ ਮਿਣਤੀ ਨਹੀਂ ਹੋਈ ਕੋਈ ਵੀ।
ਇੱਕ ਨਿਕਾਸੀ ਦਾ ਉਹਦਾ ਕੁਛ ਨਹੀਂ ਆ ਰਿਹਾ। ਹਾਂ
ਹਾਂਜੀ, ਉਹ ਤਾਂ ਭਾਜੀ 20 ਸਾਲ ਤੋਂ ਇੱਦਾਂ ਹੀ ਆ।
ਹਾਂ, ਕਿੰਨੇ ਚਿਰ ਦੇ ਤੁਸੀਂ ਸਰਪੰਚ ਹੋ ਉਰੇ?
ਉਹ ਜਿਹੜਾ ਮੈਂ ਪਿਛਲੇ 5 ਸਾਲ ਸੀਗਾ।
ਅੱਛਾ।
ਹਾਂਜੀ, ਅਸੀਂ ਕਾਫੀ ਉਹਦੇ ਲਈ ਉਹ ਪਾਈਪਲਾਈਨ ਉਹਦੇ ਵਾਸਤੇ ਪੈ ਰਹੀ, ਉਹ ਰਾਹ ਨੂੰ ਦੂਜਾ ਕਰਨ ਲਈ, ਚਾਲੂ ਕਰਨ ਲਈ, ਕਿਉਂਕਿ ਰਾਸਤੇ ਦੇ ਵਿੱਚ ਪਾਣੀ ਆ ਗਿਆ ਨਾ। ਉਹਦੇ ਲਈ ਅਸੀਂ ਥੋੜ੍ਹਾ ਜਿਹਾ ਇੱਕ ਜਗ੍ਹਾ ਪਹਿਲਾਂ ਠੇਕੇ 'ਤੇ ਵੀ ਲਈ ਸੀਗੀ ਥੋੜ੍ਹੀ ਜਿਹੀ, ਉੱਥੇ 10 ਕੁ ਮਰਲੇ ਉਹ 'ਚ ਪਾਣੀ ਪਾਉਂਦੇ ਸੀ। ਉਦੋਂ ਰਾਹ ਸੁੱਕਾ ਸੀਗਾ, ਫਿਰ ਉਹਨੇ ਬੰਦ ਕਰ ਦਿੱਤਾ, ਕਹਿੰਦੇ ਸਾਡੇ ਦਰਖਤ ਖਰਾਬ ਹੁੰਦੇ ਆ, ਜ਼ਿਆਦਾ ਪਾਣੀ ਉਹਦੇ ਚੱਲਦਾ।
ਹਾਂ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ saanjh TV news portal.